ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਸਰਾਏ Valtoha ਵਿਖੇ ਰੇਲ ਪਟੜੀ ਦੇ ਥੱਲੇ ਬਣਿਆ ਅੰਡਰ ਬ੍ਰਿਜ, ਜਿਸ ਵਿੱਚ ਹਰ ਰੋਜ਼ ਸੈਂਕੜੇ ਵਾਹਨ ਅਤੇ ਲੋਕ ਆਪਣਾ ਪਸ਼ੂਆਂ ਦਾ ਚਾਰਾ ਲੈਣ ਲਈ ਲੰਘਦੇ ਨੇ, ਬੀਤੇ ਦਿਨੀ ਹੋਈ ਭਾਰੀ ਬਾਰਿਸ਼ ਕਾਰਨ ਇਸ ਅੰਡਰ ਬ੍ਰਿਜ ਵਿੱਚ ਤੀਹ ਤੋਂ ਪੈਂਤੀ ਫੁੱਟ ਪਾਣੀ ਉੱਤੋਂ ਤੀਕ ਭਰ ਚੁੱਕਾ ਹੈ। ਇਸ ਉਪਰੰਤ ਪਿੰਡ ਵਾਸੀਆਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਪੰਜਾਬ ਸਰਕਾਰ ਅਤੇ ਸੈਂਟਰ ਗਵਰਨਮੈਂਟ ਨੇ ਇਹ ਅੰਡਰ ਬ੍ਰਿਜ ਲੋਕਾਂ ਦੀ ਸਹੂਲਤ ਲਈ ਬਣਾਇਆ ਸੀ ਅਤੇ ਲੋਕਾਂ ਨੂੰ ਇਸ ਥੱਲਿਓਂ ਲੰਘ ਕੇ ਰੇਲਵੇ ਲਾਈਨ ਦੇ ਉੱਪਰੋਂ ਦੀ ਨਹੀਂ ਲੰਘਣਾ ਪੈਂਦਾ ਸੀ, ਪਰ ਹੁਣ ਹੋਈ ਬਾਰਿਸ਼ ਕਾਰਨ ਇਸ ਅੰਡਰਬ੍ਰਿਜ ਵਿੱਚ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਤੀਹ ਤੋਂ ਪੈਂਤੀ ਫੁੱਟ ਦੇ ਕਰੀਬ ਪਾਣੀ ਭਰ ਚੁੱਕਾ ਹੈ। ਪਿੰਡ ਵਾਸੀਆਂ ਨੇ ਦੱਸਿਆ ਹੈ ਕਿ ਉਹਨਾਂ ਦੇ ਪਸ਼ੂਆਂ ਦੇ ਚਾਰੇ ਵਾਸਤੇ ਉਹਨਾਂ ਨੂੰ ਕੋਈ ਕਿਲੋਮੀਟਰ ਦੂਰ ਪਿੰਡਾਂ ਥਾਈਂ ਹੋ ਕੇ ਆਉਣਾ ਪੈਂਦਾ ਹੈ, ਜੋ ਕਿ ਬਿਲਕੁਲ ਨਜ਼ਦੀਕ ਦਾ ਰਸਤਾ ਹੈ। ਪਿੰਡ ਵਾਸੀਆਂ ਨੇ ਪੰਜਾਬ ਸਰਕਾਰ ਅਤੇ ਸੈਂਟਰ ਗਵਰਨਮੈਂਟ ਤੋਂ ਮੰਗ ਕੀਤੀ ਹੈ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਅਤੇ ਇਸ ਵਿੱਚੋਂ ਜਲਦੀ ਤੋਂ ਜਲਦੀ ਪਾਣੀ ਕੱਢਿਆ ਜਾਵੇ, ਤਾਂ ਜੋ ਲੋਕਾਂ ਨੂੰ ਆਉਣ ਜਾਣ ਵਿੱਚ ਆ ਰਹੀਆਂ ਪਰੇਸ਼ਾਨੀਆਂ ਤੋਂ ਨਿਜਾਤ ਮਿਲ ਸਕੇ।
ਇਹ ਸਰ ਜੀ ਪਾਣੀ ਇਦਾਂ ਵੀ ਘੱਟੋ ਘੱਟ ਦੋ ਹਜ਼ਾਰ ਏਕੜ ਜ਼ਮੀਨ ਇੱਥੇ ਪਾਣੀ ਹਰ ਸਾਲ ਹੀ ਇਹੋ ਸਾਡਾ ਹਾਲ ਹੁੰਦਾ, ਝੋਨਾ ਸਾਡਾ ਡੁੱਬ ਜਾਂਦਾ। ਆਹ ਵੇਖ ਲਓ ਤੁਹਾਡੇ ਸਾਹਮਣੇ ਅਸਰਾਂ ਪਿੰਡ ਦੇ ਵਿੱਚ ਬੱਚੇ ਕੱਲ੍ਹ ਤੋਂ ਬ- ਮਤਲਬ ਬੰਦ ਨੇ ਸਕੂਲ ਦੇ, ਪਾਣੀ ਘੱਟੋ ਘੱਟ ਪੰਦਰਾਂ ਫੁੱਟ ਪਾਣੀ ਖਲੋਤਾ ਰੇਲਵੇ ਫਾਟਕ ਤੇ ਘੱਟੋ ਘੱਟ।
ਇਹ ਰੇਲਵੇ ਫਾਟਕ ਦਾ ਕੋਈ ਅਧਿਕਾਰੀ ਆਇਆ?
ਨਹੀਂ, ਅਜੇ ਤੱਕ ਕੋਈ ਅਧਿਕਾਰੀ ਨਹੀਂ ਆਇਆ, ਕੱਲ੍ਹ ਦਾ ਪਾਣੀ ਖੜਾ ਚੌਵੀ ਘੰਟੇ ਹੋ ਗਏ।
ਝੋ ਝੋਨਾ ਕਿੰਨਾ ਪਾਣੀ ਸਾਰੇ ਚ ਖਲੋਤਾ?
ਆਹ ਦੋ ਹਜ਼ਾਰ ਏਕੜ ਹੈ ਜੀ ਜਿੰਨਾ ਵੀ ਇੱਧਰ ਖੜਾ, ਸਭ ਲਾਗੇ ਬੰਨੇ ਆਸਲ ਮਤਲਬ ਜੋ ਸਰਾਵਾਂ ਦਾ ਦੋ ਪਿੰਡਾਂ ਦਾ ਪਾਣੀ।
ਕੋਈ ਪਾਣੀ ਦੀ ਨਿਕਾਸੀ ਨਹੀਂ ਹੈਗੀ ਅਜੇ ਤੱਕ?
ਨਹੀਂ ਜੀ, ਕੋਈ ਨਿਕਾਸੀ ਨਹੀਂ ਜੀ, ਅਗਲੇ ਪਾਸੇ ਪੁਲੀਆਂ ਬੰਦ ਨੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਕਰਦੇ ਪ੍ਰਸ਼ਾਸਨ ਤੋਂ ਵੀ ਸਾਡੇ ਕੋਲ ਅੱਗੇ ਡਰੇਨ ਦੇ ਵਿੱਚ ਪੁਲੀ ਪਾਈ ਜਾਵੇ ਜਾਂ ਅੱਗੇ ਪਾਣੀ ਦਾ ਨਿਕਾਸ ਕੀਤਾ ਜਾਵੇ। ਅਸੀਂ ਉਹਨਾਂ ਦਾ ਧੰਨਵਾਦ ਕਰਾਂਗੇ। ਹਰ ਸਾਲ ਸਾਡਾ ਇਹੋ ਹਾਲ ਹੁੰਦਾ ਹੈ।
ਹਾਂਜੀ ਭਾਜੀ, ਆਹ ਜਿਹੜਾ ਪਾਣੀ ਖਲੋਤਾ ਵਾ, ਤੁਹਾਡੇ ਹੋਰ ਕੋਈ ਪਿੰਡ ਨੂੰ ਰਾਹ ਲੰਘਣ ਨੂੰ ਹੈਗਾ ਵਾ?
ਹਾਂਜੀ, ਇੱਕ ਉੱਧਰ ਹੀ ਇੱਧਰ ਕੋਈ ਰਾਹ ਨਹੀਂ ਪੈਂਦਾ, ਉੱਧਰ ਵੀ ਪਾਣੀ ਸਾਰਾ ਤਿੰਨਾਂ ਚੌਂ ਪਿੰਡਾਂ ਦਾ ਇੱਥੇ ਆਣ ਕੇ ਇਕੱਠਾ ਹੋ ਜਾਂਦਾ ਤੇ ਇੱਥੇ ਨਾ ਕੋਈ ਸੜਕ ਤੇ ਪੂਰਾ ਕੋਈ ਚੱਜ ਦਾ, ਕੋਈ ਪੁਲੀ ਵੱਜੀ ਆ, ਨਾ ਕੋਈ ਨਹਿਰ 'ਚ ਕੋਈ ਕ੍ਰੋਸ ਕਰਨ ਨੂੰ ਪਾਣੀ ਹੈਗਾ ਅਗਲੇ ਬੰਨੇ। ਅਸੀਂ ਤਾਂ ਬਹੁਤ ਦੁਖੀ ਆ, ਸਾਰਾ ਵੇਖਣ ਹੀ ਡਏ ਤੁਸੀਂ ਕਿੰਨਾ ਪੁਲ ਸਾਰਾ ਬੰਦ ਹੋਇਆ ਪਿਆ।
ਇਹ ਜਿਹੜਾ ਰੇਲਵੇ ਦਾ ਪਾਣੀ ਡੂੰਘਾ ਹੈਗਾ, ਕਿੰਨਾ ਡੂੰਘਾ ਖਲੋਤਾ ਵਾ?
ਤੇ ਇਹ ਤੀਹ ਪੈਂਤੀ ਫੁੱਟ ਡੂੰਘਾ ਹੈਗਾ ਪਾਣੀ। ਡੰਗਰ ਭੁੱਖੇ ਖਲੋਤੇ, ਨਾ ਕੋਈ ਪੱਠਾ ਦੱਥਾ ਆਇਆ ਕੱਲ੍ਹ ਦਾ, ਨਾ ਕੋਈ ਜਵਾਕ ਸਕੂਲੇ ਗਿਆ ਕੱਲ੍ਹ ਦਾ।
ਕੀ ਨਾਮ ਬਾਪੂ ਜੀ ਆਪਣਾ?
ਸੁਖਵਿੰਦਰ ਸਿੰਘ।
ਕਿੰਨਾ ਡੂੰਘਾ ਪਾਣੀ ਖਲੋਤਾ ਵਾ?
ਪਾਣੀ ਆਪਾਂ ਵੇਖ ਹੀ ਲਓ ਤੁਸੀਂ, ਆ ਵੀਹ ਫੁੱਟ ਹੋਣਾ ਮੈਂ ਹਾਂ।
ਹੋਰ ਕੋਈ ਤੁਹਾਡੇ ਪਿੰਡ ਨੂੰ ਰਾਹ?
ਸਾਡੇ ਪ- ਸਾਡੇ ਰਾਹ ਹੈਗਾ ਹੀ ਕੋਈ ਨੀ ਗਾ ਤੇ ਸਾਡੇ ਕਾ ਇੱਧਰੋਂ ਪੱਠਾ ਦੱਥਾ ਸਭ ਰੁਕਿਆ ਪਿਆ, ਜਵਾਕ ਆ ਤੇ ਸਕੂਲੇ ਜਾਣਾ ਤੇ ਉਹ ਰੁਕ ਗਏ।
ਕੀ ਮੰਗ ਕਰਦੇ ਜੋ?
ਅਸੀਂ ਇਹਨੇ ਬਰਸ- ਬਰਸਾਤੀ ਪਾਣੀ ਦਾ ਕੋਈ ਵਿਕਾਸ ਚਾਹੀਦਾ ਹੈ, ਡਰੇਨ ਨੂੰ ਕੱਢਣਾ।
ਇਹ ਜਿਹੜਾ ਰੇਲਵੇ ਨੇ ਪੁਲ ਬਣਾਇਆ ਤੇ ਕੋਈ ਨਿਕਾਸੀ ਹੈਗੀ ਆ?
ਕੋਈ ਨਿਕਾਸੀ ਨਹੀਂ ਇਹਦੀ।
ਕੋਈ ਰੇਲਵੇ ਦਾ ਅਧਿਕਾਰੀ ਆਇਆ?
ਅਧਿਕਾਰੀ ਕਾ ਆਏ ਖਲੋਤੇ ਆ ਤੇ ਵੀ ਕੋਈ ਕਰਨ ਤੇ ਫੇਰ ਹੀ ਆ।